ਹਾਂਜੀ, ਸੋਰਠ ਮਹੱਲਾ, ਸੋਰਠ ਘਰ ਤੀਜਾ। ਅਨਮੜਿਆ ਮੰਦਲ ਬਾਜੈ, ਬਿਨ ਸਾਵਣ ਕਨਹਰ ਗਾਜੈ, ਬਾਦਲ ਬਿਨ ਬਰਖਾ ਹੋਈ, ਜੋ ਤਤ ਵਿਚਾਰੈ ਕੋਈ।
ਇਹ ਵੱਜਦਾ ਤਾਂ ਹੈ ਬੱਦਲ ਬੜਾ ਢੋਲ,
ਅੱਛਾ ਜੀ।
ਉਹ ਵੱਜਦਾ,
ਅੱਛਾ ਜੀ।
ਪਰ ਉਹਦੇ ਵਿੱਚ ਚਮੜਾ ਨਹੀਂ ਮੜਿਆ ਹੋਇਆ,
ਅਨਮੜਿਆ, ਅੱਛਾ ਜੀ।
ਅਣਮੜਿਆ। ਵੈਸੇ ਢੋਲ ਨਹੀਂ, ਦਮਾਮਾ ਹੈ।
ਅੱਛਾ ਜੀ।
ਢੋਲ ਦੇ ਦੋ ਪਾਸੇ ਹੁੰਦੇ ਨੇ, ਇਹ ਦਮਾਮਾ ਹੀ ਹੈ, ਇੱਕ ਪਾਸਾ ਹੀ ਹੈ ਇਹਦਾ।
ਅੱਛਾ ਜੀ।
ਜੇ ਮਨ ਬੋਲਦਾ ਤਾਂ ਫਿਰ ਉਹ ਬੱਦਲ ਉਹ ਦੋ ਪਾਸੇ ਤੇ ਜਿਹੜਾ ਵੱਜਦਾ ਉਹਦਾ ਮਨ ਵੀ ਨਾਲ ਬੋਲਦਾ।
ਠੀਕ ਹੈ ਜੀ।
ਦੋ ਨੂੰ ਜਦ ਬੋਲਦਾ ਤੇ ਦੋ ਪਾਸੇ ਹੁੰਦੇ ਨੇ।
ਹਾਂ ਹਾਂ।
ਬੱਦਲ ਦੇ ਉਹ ਕੰਧ ਚੜਾਏ ਕਹਿਤਾ ਉਹਨੇ, ਕਬੀਰ ਦੇ ਤੋਂ ਸ਼ੱਕ ਪੈ ਇਹਨਾਂ ਨੂੰ ਢੋਲ ਬਣਾ ਲਿਆ ਇਹਨਾਂ ਨੇ।
ਹੂੰ ਹੂੰ। ਹਾਂ, ਇੱਥੇ ਵੀ ਢੋਲ ਲਿਖਿਆ ਜੀ। ਹਾਂ, ਮਾਂਦਲ ਕੰਧ ਚੜਾਏ ਜਿੱਥੇ ਉਹ ਕਹਿੰਦੇ ਆ।
ਕੰਧ ਚੜਾਏ ਆ ਨਾ, ਕੰਨੇ ਤੇ ਦੂਏ ਵੀ ਤਾਂ ਚੜਾਏ ਕੰਨੇ ਤੇ ਹੁੰਦੇ ਨੇ, ਜਿਹੜੇ ਇੱਕ ਪਾਸੇ ਵਾਲੇ ਹੁੰਦੇ ਨੇ ਵਜਾਉਂਦੇ।
ਅੱਛਾ ਜੀ।
ਮਹਾਰਾਜ ਇੱਕ ਤਰਫੇ ਵਾਲੇ ਵੀ ਆਉਂਦੇ ਨੇ ਛੋਟੇ ਛੋਟੇ,
ਠੀਕ ਹੈ ਜੀ।
ਇੱਕ ਪਾਸਾ ਹੁੰਦਾ ਉਹ ਵੀ ਕੰਨੇ ਤੇ ਰੱਖਣੇ ਔਰ ਸਿਰ ਤੇ ਰੱਖਣੇ, ਉਹਨੂੰ ਵਜਾਉਣਗੇ ਕਿਵੇਂ?
ਹਾਂ।
ਉਹਨਾਂ ਦਾ ਕੰਨੇ ਜੇ ਪਊ ਉਹ।
ਠੀਕ ਹੈ ਜੀ।
ਇਸ ਕਰਕੇ ਕੰਧੇ ਤੇ ਢੋਲ ਇਹਨਾਂ ਨੇ ਸਮਝ ਲਿਆ ਵੀ ਕੰਧ ਕਰਕੇ ਢੋਲ ਹੈ, ਢੋਲ ਨਹੀਂ ਹੋ ਸਕਦਾ। ਉਹਦੇ ਦੋਵੇਂ ਪਾਸੇ ਵੱਜਦੇ ਹੁੰਦੇ,
ਅੱਛਾ ਜੀ। ਠੀਕ ਹੈ ਜੀ।
ਦਮਾਮੇ ਦਾ ਇੱਕ ਪਾਸਾ ਹੁੰਦਾ, ਬੋਲੂਗਾ ਫਿਰ ਤਾਂ ਤ੍ਰਿਕੁਟੀ ਹੋ ਗਿਆ ਉਹ।
ਜਿਵੇਂ ਨਗਾੜਾ ਹੈ ਜੀ। ਅੱਛਾ ਜੀ।
ਅਸਲ 'ਚ ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ, Khalsa ਸਮਝ ਨਹੀਂ ਆਇਆ ਹੋਇਆ।
ਠੀਕ ਹੈ ਜੀ।
ਸਾਰੇ ਅੰਦਾਜ਼ੇ ਨਾਲ ਗੱਲਾਂ ਲਫ਼ਜ਼ ਦੇਖਦੇ ਨੇ ਵੀ ਲਫ਼ਜ਼ ਕੀ ਲਿਖੇ ਨੇ, ਉਹਦੇ ਮਗਰ ਅਰਥ ਕਰੀ ਜਾਂਦੇ ਨੇ।
ਠੀਕ ਹੈ। ਇਹ ਵੀ ਹਾਂ, ਮੰਦਲ ਨਾ ਬਾਜੈ ਨਟ ਪੈ ਸੂਤਾ, ਇੱਕ ਤਾਂ ਇਹ ਜਗ੍ਹਾ ਆਉਂਦਾ ਹੈ ਤੇ ਇੱਕ ਅਨਮੜਿਆ ਮੰਦਲ ਬਾਜੈ, ਦੋ ਜਗ੍ਹਾ ਆਉਂਦਾ। ਫਿਰ ਇਹਨਾਂ ਨੂੰ ਕੋਈ ਬਹੁਤੀ ਡਾਇਰੈਕਸ਼ਨ ਨਹੀਂ ਮਿਲਦੀ। ਹਾਂਜੀ, ਮੰਦਲ ਦੱਸੋ ਜੀ। ਮੰਦਲ ਫੇਰ ਇੱਕ ਪਾਸੇ ਹੀ ਹੁੰਦੀ ਇਹਦੇ ਸਕਿਨ ਨਗਾੜੇ ਵਾਂਗੂ ਹੈ ਜੀ।
ਹਾਂਜੀ ਹਾਂਜੀ,
ਅੱਛਾ ਜੀ। ਅਨਮੜਿਆ ਮੰਦਲ ਬਾਜੈ, ਬਿਨ ਸਾਵਨ ਕਨਹਰ ਗਾਜੈ।
ਬੱਦਲ ਤਾਂ ਵੱਜਦਾ ਪਰ ਉਹ ਤੇ ਚਮੜਾ ਨਹੀਂ ਮੜਿਆ ਹੋਇਆ।
ਅੱਛਾ ਜੀ।
ਹਿਰਦੇ ਦੀ ਗੱਲ ਹੈ, ਹਿਰਦਾ ਹੀ ਬੱਦਲ ਹੈ।
ਅੱਛਾ ਜੀ। ਹਾਂ ਹਾਂ।
ਆ ਜਿਹੜਾ ਆਕਾਸ਼ ਹੈ ਹਿਰਦੇ ਦਾ, ਇਹ ਬੱਦਲ ਹੈ।
ਅੱਛਾ ਜੀ।
ਹਾਂ,
ਬਿਨ ਸਾਵਨ ਕਨਹਰ ਗਾਜੈ।
ਸਾਉਣ ਦਾ ਮਹੀਨਾ ਹੈ ਨਹੀਂ, ਬੱਦਲ ਗਰਜਦਾ,
ਹਾਂ ਹਾਂ।
ਗਰਜਨ ਆ ਰਹੀ ਹੈ। ਸਾਉਣ ਦਾ ਮਹੀਨਾ ਹੈ ਨਹੀਂ, ਬੱਦਲ ਬੁੱਦਲ ਕਿਤੇ ਨਹੀਂ ਹੈ,
ਅੱਛਾ ਜੀ।
ਪਰ ਗਰਜਨ ਆ ਰਹੀ ਹੈ।
ਹਾਂ ਹਾਂ।
ਦੋ ਮਿਸਾਲਾਂ ਦੇਤੀਆਂ।
ਠੀਕ ਹੈ ਜੀ।
ਬੜਿਆ ਹੋਇਆ ਬੱਦਲ ਵੱਜੂਗਾ, ਦੂਆ ਵੱਜ ਨਹੀਂ ਸਕਦਾ।
ਠੀਕ ਹੈ ਜੀ। ਨਾ ਜੇ ਦੋ, ਇੱਕ ਹੋਰ ਹੈ ਜੀ ਅੱਗੇ।
ਬਾਦਲ ਬਿਨ ਵਰਖਾ ਹੋਈ ਜੋ ਤਤ ਵਿਚਾਰੈ ਕੋਈ।
ਚਲੋ ਉਹ ਤਾਂ ਦੋ ਹੋ ਗਏ ਨਾ, ਆਵਾਜ਼ ਦੀਆਂ ਦੋ ਆਵਾਜ਼ ਦੀਆਂ ਨੇ, ਇਹ ਵਰਖਾ ਦੀ ਗੱਲ ਹੈ।
ਠੀਕ ਹੈ ਜੀ।
ਉਹ ਕਹਿੰਦੇ ਬੱਦਲ ਨਹੀਂ ਵੱਜਦਾ, ਕੰਨ ਵਾਲੇ ਨਹੀਂ ਵੱਜਦਾ, ਵਰਖਾ ਵੀ ਆਉਣ ਲੱਗੀ ਬੱਦਲ ਦੇ ਬਿਨਾਂ ਹੀ।
ਹਾਂ ਹਾਂ।
ਇਹ ਤਾਂ ਵਰਖਾ ਵੀ ਆਉਣ ਲੱਗੀ।
ਹਾਂ ਹਾਂ।
ਬਾਦਲ ਬਿਨ ਵਰਖਾ ਹੋਈ ਜਾਂ ਤੱਤ ਵਿਚਾਰਾ ਕੋਈ, ਜਦ ਤੱਤ ਦੀ ਵਿਚਾਰ ਕਰੀਦੀ ਹੈ ਵਰਖਾ ਵੀ ਆਉਣ ਲੱਗੀ, ਮਨ ਭਿੱਜ ਵੀ ਜਾਂਦਾ, ਰਸ ਵੀ ਆਉਂਦਾ।
ਹੂੰ ਹੂੰ। ਅੱਛਾ ਜੀ।
ਰਸ ਵੀ ਆਉਂਦਾ, ਰਸ ਵੀ ਆਉਂਦਾ।
ਹੂੰ ਹੂੰ।
ਜਿਹੜਾ ਕੰਨਾਂ ਤੇ ਬਿਨਾਂ ਬਾਣੀ ਸੁਣਦੀ ਹੈ ਨਾ ਜਦੋਂ ਬਾਣੀ,
ਹਾਂਜੀ। ਹੂੰ ਹੂੰ।
ਉਹ ਅਣਪੜਿਆ ਬੱਦਲ ਵੱਜਦਾ। ਆਵਾਜ਼ ਤਾਂ ਹੈ ਇਹਦੇ ਚ,
ਅੱਛਾ ਜੀ।
ਪਰ ਉਹ ਇਹ ਨਹੀਂ ਪਤਾ ਵੀ ਕਿੱਥੋਂ ਆਉਂਦੀ ਹੈ।
ਹਾਂ ਹਾਂ।
ਬੱਦਲ ਦੀ ਆਵਾਜ਼ ਹੈ, ਮੜਿਆ ਹੋਇਆ ਬੱਦਲ ਹੈ ਨਹੀਂ ਕੋਈ ਇੱਥੇ,
ਠੀਕ ਹੈ ਜੀ।
ਬੱਦਲ ਹੈ ਨਹੀਂ, ਬੂੰਦਾਂ ਆਉਂਦੀਆਂ ਨੇ, ਮਨ ਭਿੱਜਦਾ, ਰਸ ਆਉਂਦਾ।
ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ। ਮੋਕੋ ਮਿਲਿਓ RAM Snehi, ਜੈ ਮਿਲਿਏ ਦੇਹ ਸੁਦੇਹੀ ਰਹਾਉ।
ਮੈਨੂੰ ਰਾਮ ਸਨੇਹੀ ਮਿਲ ਗਿਆ। ਸਨੇਹੀ ਜੀ ਦਾ ਮੇਰਾ ਸਨੇਹ ਸੀਗਾ, ਰਾਮ ਨਾਲ ਪਿਆਰ ਸੀ, ਪ੍ਰੇਮ ਸੀ, ਸਨੇਹੀ
ਅੱਛਾ ਜੀ। ਹਾਂ ਹਾਂ।
ਉਹ ਮਿਲ ਗਿਆ।
ਠੀਕ ਹੈ ਜੀ।
ਜਿਹਦੇ ਨਾਲ ਸੱਚਾ ਦੇਹ ਸੀ,
ਹਾਂ ਹਾਂ।
ਦੇਹ ਸੱਚਾ ਦੇਹ,
ਅੱਛਾ ਜੀ।
ਸੱਚੀ ਪ੍ਰੀਤ ਸੀ ਜੀ, ਉਹ ਮਿਲ ਗਿਆ।
ਹਾਂ।
ਕੋ ਮਿਲਿਓ ਰਾਮ ਸਨੇਹੀ।
ਹੂੰ।
ਹਾਂ, ਅੱਗੇ ਕੀ ਹੈ?
ਮੋਕੋ ਮਿਲਿਓ RAM Snehi, ਜੈ ਮਿਲਿਏ ਦੇਹ ਸੁਦੇਹੀ।
ਜਿਹਦੇ ਮਿਲਣਾ ਜਿਹੜੀ ਦੇਹ ਹੈ ਸੁਦੇਹੀ ਬਣ ਜਾਂਦੀ ਹੈ।
ਅੱਛਾ ਜੀ।
ਅੰਦਰਲੀ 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 ਜਿਹੜੀ ਦੇਹ ਹੈ ਨਾ,
ਜਿਹਨੂੰ ਦੇਹੀ ਗੁਪਤ ਵਿਦੇਹੀ ਦਿਸੈ ਕਿਹਾ ਜੀ।
ਹਾਂ, ਜਿਹੜੀ ਦੇਹੀ ਗੋਤ ਹੈ ਉਹ ਸੁਦੇਹੀ ਬਣ ਜਾਂਦੀ ਹੈ, ਉਹਦਾ ਰੂਪ ਨਿਖਰ ਜਾਂਦਾ, ਉਹਦੀ ਕਰੂਪਤਾ, ਮਲੀਨਤਾ, ਕਰੂਪਤਾ ਦੂਰ ਹੋ ਜਾਂਦੀ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਤੇ ਇੱਥੇ ਵੀ ਮਿਲਿਆ ਦਾ ਅੱਖਰ ਤਾਂ ਉਹੀ ਆਪਾਂ ਕੱਲ ਕੀਤਾ ਸੀਗਾ ਵੀ ਕਿਵੇਂ ਮਿਲਦਾ ਹੈ ਨਾ ਜੀ।
ਹਾਂਜੀ ਹਾਂ।
ਮਿਲ ਪਾਰਸ ਕੰਚਨ ਹੋਇਆ, ਮੁਖ ਮਨਸਾ ਰਤਨ ਪਰੋਇਆ।
ਕੰਚਨ
ਹੂੰ ਹੂੰ।
ਫਿਰ ਪਾਰਸ ਕੰਚਨ ਹੋਇਆ,
ਹਾਂਜੀ, ਮਿਲ ਪਾਰਸ।
ਬਿਲ ਪਾਰਸ।
ਹਾਂਜੀ।
ਜਦੋਂ ਚਿੱਤ ਮਨ ਇੱਕ ਪਾਸੇ ਦੋਏ ਇੱਕ ਹੋ ਗਏ, ਮਿਲ ਗਏ,
ਹਾਂਜੀ।
ਤਾਂ ਵਿੱਚੋਂ ਹੀ ਰਸ ਪ੍ਰਾਪਤ ਹੋ ਗਿਆ।
ਹੂੰ ਹੂੰ।
ਬਨਾ ਰਸ ਕੋਈ ਉਹ ਰਸ ਬਣ ਗਿਆ ਗੱਲ 'ਚ,
ਅੱਛਾ ਜੀ।
ਦੋਹਾਂ ਦੇ ਇਕੱਠੇ ਹੋਣ ਨਾਲੇ ਰਸ ਪੈਦਾ ਹੋ ਗਿਆ।
ਠੀਕ ਹੈ ਜੀ, ਇਹਨੂੰ ਪਾਰਸ ਪੜਾਂਗੇ ਕਿ ਮਿਲ ਪਾਰਸ ਪੜਾਂਗੇ ਜੀ, ਅਲੱਗ ਅਲੱਗ ਕਰਕੇ?
ਪਾਰਸ ਰਸ ਨਾਲ ਰਸ ਦੀ ਪ੍ਰਾਪਤੀ,
ਅੱਛਾ ਜੀ। ਹਾਂ ਹਾਂ।
ਨਾਲ ਰਸ ਦੀ ਪ੍ਰਾਪਤੀ ਹੋਈ।
ਠੀਕ ਹੈ ਜੀ। ਮੁਖ ਮਨਸਾ ਰਤਨ ਪਰੋਇਆ।
ਮੁਖ ਦੇ ਵਿੱਚੋਂ
ਹੂੰ ਹੂੰ।
ਮਨ ਦੀ ਇੱਛਾ ਦਾ ਰਤਨ ਜਿਹੜਾ ਸੀ
ਹੂੰ ਹੂੰ।
ਉਹ ਪਰੋਇਆ ਗਿਆ। ਮੇਰੇ ਮਨ ਦੀ ਇੱਛਾ ਸੀ ਜਿਹੜੀ
ਹੂੰ ਹੂੰ।
ਉਹ ਪੂਰੀ ਹੋ ਗਈ,
ਠੀਕ ਹੈ ਜੀ।
ਉਹ ਰਤਨ ਪਰੋਇਆ ਗਿਆ।
ਹੂੰ ਹੂੰ।
ਜਿਹੜੀ ਇੱਛਾ ਰੱਖੀ ਸੀ ਨਾ ਇੱਕ ਆਸ, ਉਹ ਪੂਰੀ ਹੋ ਗਈ।
ਹੂੰ।
ਉਹ ਰਤਨ ਪਰੋ ਪਰੋ ਕੇ ਰਤਨ ਲੋਕਾਂ ਨੂੰ ਦਿੱਤਾ।
ਠੀਕ।
Gurbani ਬੋਲ ਬੋਲ ਕੇ ਰਤਨ ਪਰੋਏ ਨੇ, ਸੁਣ ਕੇ ਮਤ ਵਿੱਚ ਰਤਨ ਜਵਾਹਰ ਮਾਣਕ
ਹੂੰ ਹੂੰ।
ਇਹ ਮਾਲਾ ਪਰੋ ਕੇ ਦਿੱਤੀ ਹੈ
ਠੀਕ ਹੈ ਜੀ।
ਮੁਖ ਨਾਲ ਬੋਲ ਕੇ।
ਹੂੰ ਹੂੰ। ਨਿਜ ਭਾਉ ਭਇਆ ਪਰਮ ਭਾਗਾ, ਗੁਰ ਪੁੱਛੈ ਮਨ ਪਤਿਆਂਗਾ।
ਨਿਜ ਭਾਉ,
ਹੂੰ ਹੂੰ।
ਨਿਜ ਭਾਉ ਹੈ, ਆਪਣਾ ਭਾਉ ਹੈ, ਆਪਣੇ ਮੂਲ ਦਾ ਭਾਉ ਹੈ, ਇਹਦਾ ਭਾਉ ਨਹੀਂ।
ਹੂੰ। ਅੱਛਾ ਜੀ।
ਹਾਂ, ਕੋਈ ਭੁੱਖ ਬਾਹਰਲੀ ਨਹੀਂ ਹੈ,
ਹੂੰ ਹੂੰ।
ਆਤਮ ਦਰਸ਼ਨ ਦੀ ਉਹ ਭੁੱਖ ਹੈ,
ਹੂੰ ਹੂੰ।
ਆਤਮ ਰਸ ਦੀ ਉਹ ਭੁੱਖ ਹੈ,
ਹੂੰ
ਆਤਮ ਗਿਆਨ ਦੀ ਉਹ ਭੁੱਖ ਹੈ,
ਹੂੰ। ਹੂੰ।
ਆਤਮ ਧਿਆਨ ਦੀ ਉਹ ਭੁੱਖ ਹੈ।
ਅੱਛਾ ਜੀ।
ਭਉ
ਹੂੰ ਹੂੰ।
ਨਿਜ ਭਗਤੀ ਦੀ ਭੁੱਖ ਹੈ।
ਹਾਂ ਹਾਂ।
ਬਸ ਨਿਜ ਭਗਤੀ ਸੀਲਵੰਤੀ ਨਾਰ,
ਠੀਕ ਹੈ ਜੀ।
ਕੋਈ ਸੀਤਾ ਪੈਦਾ ਹੋ ਜਾਣੀ ਉੱਥੋਂ ਸੀਲਵੰਤੀ ਨਾਰ।
ਠੀਕ ਹੈ ਜੀ।
ਇਹ Gurmat ਹੈ ਸੀਤਾ, ਮਨ ਸ਼ੀਤਲ ਹੋ ਜਾਣਾ,
ਠੀਕ ਹੈ ਜੀ। ਗੁਰ ਪੁੱਛੇ ਮਨ ਪਤਿਆਂਗਾ, ਇਹ ਪਤਿਆਂਗਾ ਦਾ ਮਤਲਬ ਸ਼ੀਤਲ ਹੁੰਦਾ ਜੀ ਕਿ ਮੰਨ ਜਾਂਦਾ?
ਕਈ ਭਰੋਸਾ ਹੋ ਗਿਆ, ਮੰਨ ਗਿਆ ਮਨ ਮਨ
ਅੱਛਾ ਜੀ, ਪਤੀਜ ਗਿਆ, ਤਸੱਲੀ ਹੋ ਗਈ।
ਮਨ ਮਨ।
ਠੀਕ ਹੈ ਜੀ। ਹਾਂਜੀ, ਜਲ ਭੀਤਰ ਕੁੰਭ ਸਮਾਨਿਆ, ਸਭ ਰਾਮ ਏਕ ਕਰ ਜਾਣਿਆ।
ਜਲ ਭੀਤਰ ਕੁੰਭ ਸਮਾਨਿਆ।
ਹੂੰ ਹੂੰ।
ਪਹਿਲਾਂ ਤਾਂ ਕੁੰਭ ਦੇ ਵਿੱਚ ਜਲ ਸੀ,
ਅੱਛਾ ਜੀ।
ਹੁਣ ਜਲ ਇੰਨਾ ਹੋ ਗਿਆ ਘੜਾ ਲੱਭਦਾ ਹੀ ਨਹੀਂ ਵਿੱਚੋਂ।
ਅੱਛਾ ਜੀ।
ਹਾਂ, ਵਿੱਚੇ ਡੁੱਬ ਗਿਆ ਕੁੰਭ।
ਹਾਂ ਹਾਂ। ਅੱਛਾ ਜੀ।
ਬਸ ਜਲ ਜ਼ਿਆਦਾ ਹੋ ਗਿਆ, ਘੜਾ ਹੁਣ ਲੱਭਦਾ ਹੀ ਨਹੀਂ,
ਅੱਛਾ ਜੀ।
ਘੜਾ ਹੀ ਗੁਪਤ ਹੋ ਗਿਆ ਜਲ ਦੇ ਵਿੱਚ, ਇੰਨਾ ਜਲ ਹੈ ਹੁਣ।
ਇੰਨਾ ਜ਼ਿਆਦਾ ਆ ਗਿਆ, ਹਾਂ।
ਜਿਹੜਾ ਗਿਆਨ ਸੀਗਾ ਕੋਲ ਪਹਿਲਾਂ, ਮਨ ਕੋਲ ਗਿਆਨ ਸੀ, ਮਨ ਤਾਂ ਹੁਣ ਲੱਭਦਾ ਹੀ ਨਹੀਂ ਵਿੱਚ, ਮਨ ਦੀਦਾ ਹੀ ਨਹੀਂ ਕਿੱਥੇ ਹੈ।
ਅੱਛਾ ਜੀ।
ਗਿਆਨ ਵਿਵੇਕ ਜਦੋਂ ਧੁਰਕੀ ਬਾਣੀ ਆਈ ਹੈ, ਫਿਰ ਜਲ ਭੀਤਰੇ ਕੁੰਭ ਨਹੀਂ ਸਮਾਉਣਾ।
ਠੀਕ ਹੈ ਜੀ।
ਓਲਾ ਜਿਹੜਾ ਸੀ, ਓਲਾ ਇੱਕ ਕਿਨਾਰੇ ਪਿਆ ਸੀ ਕੂਲ ਦੇ, ਉਹ ਢਲ ਗਿਆ, ਢਲ ਕੇ ਪੈ ਗਿਆ ਉਹਦੇ ਵਿੱਚ, ਕੂਲ ਦੇ ਵਿੱਚ
ਹੂੰ ਹੂੰ।
ਸਮਾ ਗਿਆ ਨਾ, ਵਿੱਚੇ ਰਲ ਗਿਆ।
ਹਾਂਜੀ।
ਜਿੰਨਾ ਚਿਰ ਓਲਾ ਸੀ ਉਹ ਬਰਫ ਦਾ, ਓਨਾ ਚਿਰ ਉਹ ਕੁੰਭ ਸੀ,
ਠੀਕ ਹੈ ਜੀ।
ਪਾਣੀ ਨੂੰ ਬੰਨੀ ਬੈਠਾ ਸੀ ਨਾ ਕੁੰਭ।
ਹਾਂਜੀ।
ਹੁਣ ਓਲਾ ਕਿੱਥੇ ਗਿਆ? ਵਿੱਚੇ ਹੀ ਸਮਾ ਗਿਆ।
ਹੂੰ ਹੂੰ।
ਬਰਫ ਦਾ ਡਲਾ ਜੇ ਸਿੱਟਦੀ ਹੈ ਕਿਤੇ ਬੜੇ ਸਾਰੇ ਸਰੋਵਰ ਦੇ ਵਿੱਚ,
ਹੂੰ ਹੂੰ।
ਉਹ ਕੁੰਭ ਜਲ ਚ ਸਮਾ ਜਾਊਗਾ ਫਿਰ।
ਠੀਕ ਹੈ ਜੀ।
ਬੜੀ ਗਾਗਰ ਲਿਆ ਜਾਂ ਕੋਈ ਪੱਟ ਨੂੰ ਸਰੋਵਰ ਚੋਂ ਹੱਥੋਂ ਕੋਈ ਛੁੱਟ ਵਿੱਚ ਸਮਾ ਗਈ ਉਹ।
ਠੀਕ ਹੈ ਜੀ। ਸਭ ਰਾਮ ਏਕ, ਹਾਂਜੀ, ਸਭ ਰਾਮ ਏਕ ਕਰ ਜਾਣਿਆ।
ਐਵੇਂ ਆਤਮਾ, ਐਵੇਂ ਸੁਰਤ ਸ਼ਬਦ ਦੇ ਵਿੱਚ ਸਮਾ ਜਾਂਦੀ ਹੈ।
ਠੀਕ ਹੈ ਜੀ।
ਪਾਣੀ ਭਰਨ ਗਈ ਸੀ ਪਨਿਆਰੀ, ਵਿੱਚ ਹੀ ਰਹਿ ਗਈ।
ਹਾਂ ਹਾਂ। ਤੇ ਸਭ ਰਾਮ ਏਕ ਕਰ ਜਾਣਿਆ ਜੀ, ਸਭ ਰਾਮ ਕੀ ਹੈ ਜੀ?
ਸਭ ਰਾਮ, ਸਭ ਦੇ ਅੰਦਰ ਰਾਮ ਹੈ ਜਿਹੜਾ, ਇੱਕੋ ਕਰਕੇ ਜਾਣੇ ਮੈਂ ਤਾਂ ਬਰਾਬਰ ਹੈ।
ਅੱਛਾ ਜੀ।
ਸਭ ਦੇ ਅੰਦਰ ਜਿਹੜਾ ਰਾਮ ਬੋਲਦਾ ਇੱਕੋ ਹੀ ਹੈ ਮੇਰੇ ਵਾਸਤੇ ਤਾਂ। ਨਹੀਂ ਹੈਗਾ ਵੀ ਬ੍ਰਾਹਮਣ ਦੇ ਹਿਰਦੇ 'ਚ ਵਧੀਆ ਰਾਮ ਹੈ, ਸ਼ੂਦਰ ਦੇ ਹਿਰਦੇ 'ਚ ਘਟੀਆ ਰਾਮ ਹੈ।
ਠੀਕ ਹੈ ਜੀ। ਅੱਛਾ ਜੀ।
ਊਚ ਨੀਚ ਨਹੀਂ ਹੁੰਦਾ ਰਾਮ, ਰਾਮ ਇੱਕੋ ਹੀ ਹੈ ਸਾਰਿਆਂ।
ਇੱਕੋ ਹੀ ਹੈ, ਠੀਕ ਹੈ ਜੀ। ਗੁਰ ਚੇਲੇ ਹੈ ਮਨ ਮਾਨਿਆ, ਜਨ ਨਾਮੈ ਤਤ ਪਛਾਨਿਆ।
ਗੁਰ ਔਰ ਚੇਲਾ ਦੋਏ ਜਾਂ ਰਲ ਗਏ, ਦੋਏ ਮਨ ਮੰਨ ਗਏ।
ਅੱਛਾ ਜੀ।
ਮੰਨਦੇ ਦੋਏ ਸੇ ਤੇ ਨਾ,
ਅੱਛਾ ਜੀ।
ਦੋਏ ਆਪਸ ਵਿੱਚ ਦੋਹਾਂ ਦਾ ਵਿਰੋਧ ਸੀ, ਦੋਏ ਮੰਨ ਗਏ।
ਅੱਛਾ।
ਗੁਰ ਚੇਲੇ ਮਨ ਮੰਨਿਆ,
ਗੁਰ ਆਪਣਾ ਚਿੱਤ ਹੈ ਤੇ ਚੇਲਾ ਮਨ ਹੈ ਜੀ।
ਦੋਏ ਮੰਨ ਗਏ,
ਠੀਕ ਹੈ ਜੀ।
ਮੰਨਦੇ ਦੋਏ ਸੇ ਮੰਨ ਗਏ ਇਕੱਠੇ ਰਹਿਣ ਨੂੰ।
ਠੀਕ ਹੈ ਜੀ।
ਆਓ ਪ੍ਰੇਮ ਨਾਲ ਰਹਿਣ ਨੂੰ ਦੋਏ ਮੰਨ ਗਏ, ਪ੍ਰੇਮ ਨਾਲ ਸੁੱਖ ਹੈ।
ਹਾਂ ਹਾਂ। ਠੀਕ ਹੈ ਜੀ।
ਜਨ ਨਾਮੈ ਤਤ ਪਛਾਨਿਆ।
ਨਾਮੇ ਨੇ ਤੱਤ ਪਛਾਣ ਲਿਆ।
ਹੂੰ
ਬਈ ਤੱਤ ਕਿੱਥੋਂ ਪਛਾਣਿਆ?
ਹੂੰ।
ਚੇਲਾ ਗੁਰਜਾ, ਚੇਲਾ ਗੁਰਜਾ ਦੇ ਕੋਹੇ ਨੇ ਹੀ ਪਛਾਣੇ ਨੇ ਦੋਏ।
ਠੀਕ ਹੈ ਜੀ।
ਹਾਂ,
ਹੁਣ ਇੱਥੇ ਇਹਨਾਂ ਨੂੰ ਇਹੀ ਭੁਲੇਖਾ, ਇਹ ਕਹਿੰਦੇ ਆਪਣੇ ਸਤਿਗੁਰੂ ਨਾਲ ਮੇਰਾ ਮਨ ਇੱਕ ਮਿਕ ਹੋ ਗਿਆ, ਤਾਂ ਮੈਂ ਦਾਸ ਨਾਮੇ ਨੇ ਜਗਤ ਦੇ ਅਸਲੀ ਪਰਮਾਤਮਾ ਨਾਲ ਪੱਕੀ ਸਾਂਝ ਪਾ ਲਈ ਹੈ।
ਪਤਾ ਲੱਗ
ਇਹ ਇੱਥੇ ਇਹਨਾਂ ਨੂੰ ਸਤਿਗੁਰੂ ਦਾ ਹੀ ਜਿਹੜਾ ਭੁਲੇਖਾ ਪਈ ਜਾਂਦਾ।
ਪਰਮੇਸ਼ਰ ਦਾ ਭੁਲੇਖਾ ਪਾਈ ਜਾਂਦੇ ਨੇ। ਪਰਮੇਸ਼ਰ ਇਹ ਸਮਝਦੇ ਨੇ ਪਤਾ ਨਹੀਂ ਕੀ ਹੁੰਦਾ, ਇਹਨਾਂ ਨੂੰ ਪਤਾ ਹੀ ਨਹੀਂ ਹੈ ਪਰਮੇਸ਼ਰ ਕੀ ਹੁੰਦਾ ਵਿਚਾਰਿਆਂ ਨੂੰ।
ਹਾਂਜੀ।
ਨਾ ਇਹਨਾਂ ਨੂੰ ਪਰਮਾਤਮਾ ਦਾ ਪਤਾ, ਪਰਮਾਤਮਾ ਤੇ ਪਰਮੇਸ਼ਰ ਦੇ ਫਰਕ ਦਾ ਪਤਾ।
ਹੂੰ ਹੂੰ।
ਉਹ ਤਾਂ ਵਿਚਾਰੇ ਪੜ੍ਹੀ ਜਾਂਦੇ ਨੇ।
ਹਾਂਜੀ।
ਕਲੀਅਰ ਕਿਸੇ ਨੂੰ ਕੋਈ ਗੱਲ ਕਲੀਅਰ ਹੋਵੇ ਜਦੇ ਹੈ ਨਾ।
ਹਾਂਜੀ, ਕਲੀਅਰ ਨਹੀਂ ਹੈ।
Gurbani ਜੇ ਜਿੱਦਣ ਜਿਹਨੂੰ ਕਲੀਅਰ ਹੋ ਜਾਂਦੀ ਆ, Gurbani ਦੇ ਸਾਰੀਆਂ ਗੁਣੀਆਂ ਖੁੱਲ ਕੇ ਸਾਹਮਣੇ ਆ ਜਾਂਦੀ ਹੈ।
ਹਾਂਜੀ।
ਹੁਣ ਇਹ ਤਾਂ ਵਿਚਾਰੇ ਉਦਾਂ ਹੀ ਜਾਈ ਜਾਂਦੇ ਨੇ, ਕਦੇ ਪੂਰੇ ਦੀ ਹਵਾ ਚੱਲ ਪਈ ਉਧਰ ਨੂੰ ਲਹਿਰ ਚੱਲ ਪਈ, ਕਦੇ ਪੱਛਮ ਦੀ ਚੱਲ ਪਈ ਉਧਰ ਨੂੰ ਚੱਲ ਪਈ, ਕਦੇ ਦੱਖਣ ਦੀ ਚੱਲ ਪਈ ਉਧਰ ਨੂੰ ਚੱਲ ਪਈ।
ਠੀਕ ਹੈ ਜੀ।
ਇਹ ਤਾਂ ਚਾਰੇ ਪਾਸੇ ਦੀਆਂ ਲਹਿਰਾਂ ਨੇ।
ਹਾਂਜੀ।
ਕੰਢੇ ਕਿੱਥੇ ਲੱਗੇ ਗੱਲ ਕੰਢੇ ਤਾਂ ਤਾਂ ਲੱਗੇ ਨਾ ਜੇ ਇੱਕ ਪਾਸੇ ਦੀ ਹਵਾ ਚੱਲੇ।
ਹਾਂਜੀ।
ਕਿਨਾਰਾ ਤਾਂ ਮਿਲਿਆ ਹੀ ਨਹੀਂ ਕਿਸੇ ਨੂੰ,
ਹੂੰ
ਪਿੱਛੇ ਨੇ ਲਹਿਰਾਂ ਦੇ।
ਹੂੰ। ਹੁਣ ਗੁਰ ਨੂੰ ਹਮੇਸ਼ਾ ਸਤਿਗੁਰੂ ਕਰ ਦਿੰਦੇ ਆ, ਮਤਲਬ ਅਰਥ ਗੁਰ ਦੇ ਸਤਿਗੁਰੂ ਬਣਾ ਦਿੰਦੇ ਆ, ਜਦੇ ਗਿਆਨ ਨਹੀਂ ਕਿਤੇ ਵੀ ਕਰਦੇ। ਹੂੰ।
ਉਹਨਾਂ ਨੂੰ ਸਤਿਗੁਰ ਦੇ ਹਰ ਗੁਰ ਦੇ ਵਿੱਚ ਫਰਕ ਦਾ ਨਹੀਂ।
ਫਰਕ ਦਾ ਨਹੀਂ ਪਤਾ। ਹਾਂਜੀ।
ਬਾਣੀ ਔਰ Gurbani ਦੇ ਫਰਕ ਦਾ ਕਿਹੜਾ ਪਤਾ ਇਹਨਾਂ ਨੂੰ?
ਨਾ, ਇਹ ਵੀ ਨਹੀਂ ਪਤਾ ਜੀ।
ਬਸ।
ਠੀਕ ਹੈ ਜੀ, ਇੱਥੇ ਇਹ ਸ਼ਬਦ ਦੀ ਸਮਾਪਤੀ ਹੈ ਜੀ।